ਮੈਂ ਪ੍ਰਿਤਪਾਲ ਸਿੰਘ ਗੰਡਾ, ਪ੍ਰਧਾਨ ਵਪਾਰ ਮੰਡਲ Sri Anandpur Sahib, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪੰਜਾਬ ਦੇ ਲੋਕਾਂ ਦੀ, ਸਾਰਿਆਂ ਦੀ ਤੇ ਹਿੰਦੁਸਤਾਨ ਦੇ ਸਾਡੇ ਲੋਕਾਂ ਦੀ ਸੁੱਖ ਸੰਬੰਧੀ ਨਾਲ ਦੀਵਾਲੀ ਤੇ ਬੰਦੀ ਛੋੜ ਦਾ ਦਿਵਸ ਮਨਾ ਹੋਵੇ, ਤਾਂ ਕਿ ਅੱਗੇ ਕਿਸਾ- ਹੜ੍ਹਾਂ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਜੋ ਪਟਾਕਿਆਂ ਤੋਂ ਰਹਿਤ ਮਨਾਈ ਜਾਵੇ, ਪ੍ਰਦੂਸ਼ਣ ਨਾ ਫੈਲੇ, ਕਿਸੇ ਦਾ ਨੁਕਸਾਨ ਨਾ ਹੋਵੇ, ਘੱਟ ਤੋਂ ਘੱਟ ਨਿਯਤ ਸਮੇਂ ਤੇ ਸੀਮਤ ਸਮੇਂ 'ਚ ਪਟਾਕੇ ਚਲਾਏ ਜਾਣ, ਥੋੜ੍ਹੇ ਬਹੁਤੇ ਇੱਕ ਦੋ ਘੰਟੇ ਜੋ ਸਰਕਾਰ ਆਦੇਸ਼ ਦਿੰਦੀ ਹੈ, ਤੇ ਸਾਰਾ ਪੰਜਾਬ ਦਾ ਮਾਹੌਲ ਵਧੀਆ ਖੁਸ਼ੀ ਨਾਲ, ਸਾਰੇ ਘਰ ਦਾ ਖੁਸ਼ੀ ਨਾਲ ਮਾਹੌਲ ਬੀਤੇ, ਖੁਸ਼ੀ ਦੀ ਦੀਵਾਲੀ ਆਵੇ, ਬੰਦੀ ਛੋੜ ਆਵੇ, ਖੁਸ਼ੀ ਨਾਲ ਸਾਰਾ ਪਰਿਵਾਰ ਬੱਚਿਆਂ ਦੇ ਵਿੱਚ ਮਨਾਓ, ਸਕੇ ਸਾਰੇ ਮਨਾਓ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਗੁਰੂ ਤੇਗ ਬਹਾਦਰ ਅੱਗੇ, ਗੁਰੂ ਗੋਬਿੰਦ ਸਿੰਘ ਅੱਗੇ, ਤੇ ਸਾਡੇ ਨਾਲ ਹੀ ਮਾਤਾ ਦੇ ਸ਼੍ਰੀ ਨੈਣਾ ਦੇਵੀ ਦੇ ਹੈਗੇ, ਸਾਰੇ ਅੱਗੇ ਅਰਦਾਸ ਕਰਦਾ ਵੀ ਪੰਜਾਬ ਦੀ, ਹਿੰਦੁਸਤਾਨ ਦੀ ਦੀਵਾਲੀ ਲੋਕਾਂ ਦੀ ਖੁਸ਼ੀ ਨਾਲ ਮਨਾਉਣ, ਤਾਂ ਕਿ ਪ੍ਰਦੂਸ਼ਣ ਰਹਿਤ ਵੀ ਹੋਵੇ, ਪਟਾਕੇ ਵੀ ਘੱਟ ਤੋਂ ਘੱਟ ਚਲਾਉਣ ਤੇ ਸਾਰਿਆਂ ਦੇ ਭਾਵੇਂ ਖੁਸ਼ੀ ਖੁਸ਼ੀ ਘਰਾਂ 'ਚ ਆਵੇ, ਕੋਈ ਦੁੱਖ ਨਾ ਆਵੇ ਕਿਸੇ ਦੇ ਘਰ। ਇਹੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।